ਆਮ ਆਦਮੀ ਪਾਰਟੀ ਵੱਲੋਂ ਹਿੰਮਤ ਸਿੰਘ ਸ਼ੇਰਗਿੱਲ ਨੂੰ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਮੁਕਾਬਲੇ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕੱਲ ਕੇਜਰੀਵਾਲ ਵੱਲੋਂ ਇਸ ਚੀਜ਼ ਦਾ ਐਲਾਨ ਕੀਤਾ ਗਿਆ ਸੀ, ਇੱਕ ਵਿਸ਼ਾਲ ਰੈਲੀ ਕੀਤੀ ਗਈ ਸੀ ਔਰ ਆਮ ਆਦਮੀ ਪਾਰਟੀ ਵੱਲੋਂ ਇਸ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਆਮ ਆਦਮੀ ਪਾਰਟੀ ਦੇ ਵਰਕਰ ਇਹ ਚਾਹੁੰਦੇ ਨੇ ਕਿ ਬਿਕਰਮ ਮਜੀਠੀਆ ਦੇ ਖਿਲਾਫ ਹਿੰਮਤ ਸਿੰਘ ਸ਼ੇਰਗਿੱਲ ਨੂੰ ਉਤਾਰਿਆ ਜਾਵੇ। ਇਸ ਵੇਲੇ ਸ਼ੇਰਗਿੱਲ ਸਾਹਿਬ ਮੇਰੇ ਨਾਲ ਨੇ। ਸ਼ੇਰਗਿੱਲ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਜੋ ਅਕਾਲੀ ਦਲ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਕਿਹਾ ਜਾਂਦਾ ਕਿ ਮਾਝੇ ਦੇ ਜਰਨੈਲ, ਇਸ ਬਾਰੇ ਤੁਹਾਡੀ ਕੀ ਪ੍ਰਤੀਕਿਰਿਆ ਔਰ ਤੁਹਾਨੂੰ ਹੀ ਕਿਉਂ ਉਹਨਾਂ ਦੇ ਮੁਕਾਬਲੇ ਉਤਾਰਿਆ ਗਿਆ?
ਸਰ ਦੇਖੋ, ਇਸ ਤਰ੍ਹਾਂ ਕਿ ਬਿਕਰਮ ਮਜੀਠੀਆ ਉਹ ਤਾਂ ਸਰਗਨਾ ਨੇ ਜਿੰਨਾ ਵੀ ਡਰੱਗਸ ਦਾ ਇਹ ਗੰਦਾ ਕੰਮ ਇੱਥੇ ਚੱਲ ਰਿਹਾ ਹੈ, ਉਹ ਡਰੱਗ ਲਾਰਡ ਆ ਬਿਕਰਮ ਮਜੀਠੀਆ, ਸਰਗਨਾ ਹੈ। ਤੇ ਇਹ ਸਾਰੇ ਪੰਜਾਬ ਨੇ ਹੀ ਹੁਣ ਇਸ ਵੇਲੇ ਆ ਕੇ ਇਹ ਬਿਕਰਮ ਮਜੀਠੀਆ ਜਿਹੜਾ ਡਰੱਗਸ ਦੇ ਗੰਦੇ ਕੰਮ ਦਾ ਸਰਗਨਾ, ਡਰੱਗ ਲਾਰਡ ਆ, ਇਹਨੂੰ ਜੇਲ੍ਹ 'ਚ ਭੇਜਣਾ ਆਪਾਂ। ਇਹਦੀ ਜਗ੍ਹਾ ਅਸੈਂਬਲੀ 'ਚ ਨਹੀਂ ਹੈਗੀ। ਇਹ ਅਰਵਿੰਦ ਕੇਜਰੀਵਾਲ ਜੀ ਦੀ ਕਮਿਟਮੈਂਟ ਆ, ਆਮ ਆਦਮੀ ਪਾਰਟੀ ਦੀ ਕਮਿਟਮੈਂਟ ਆ ਕਿ ਜਿੱਦਣ ਆਮ ਆਦਮੀ ਸਰਕਾਰ ਬਣ ਗਈ ਉਦਣ ਹੀ ਬਿਕਰਮ ਮਜੀਠੀਏ ਨੂੰ ਜੇਲ੍ਹ ਸੁੱਟਣਾ, ਕਾਲਰ ਤੋਂ ਫੜ ਕੇ ਇਹਨੂੰ ਜੇਲ੍ਹ ਸੁੱਟਣਾ। ਤੇ ਇਹਨੇ ਇੰਨੇ ਜਿਹੜੇ ਨੌਜਵਾਨ ਨੇ ਪੰਜਾਬ 'ਚ ਜਿਹੜੇ ਨਸ਼ੇ ਦੇ ਕਰਕੇ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੀਆਂ ਮਾਵਾਂ ਨੂੰ ਇਨਸਾਫ ਦਿਵਾਉਣਾ।
ਤੁਸੀਂ ਇਸ ਮੁਕਾਬਲੇ ਨੂੰ ਕਿੰਨਾ ਕੁ ਕਠਿਨ ਮੁਕਾਬਲਾ ਮੰਨਦੇ ਹੋ ਜਾਂ ਫਿਰ ਇਹ ਮੁਕਾਬਲਾ ਤੁਹਾਡੇ ਲਈ ਬਹੁਤ ਹੀ ਸੌਖੀ ਗੱਲ ਹੈ ਜਿੱਤਣਾ? ਦੂਸਰੀ ਚੀਜ਼, ਕਿਉਂਕਿ ਇਲੈਕਸ਼ਨ ਨੂੰ ਕਾਫੀ ਘੱਟ ਸਮਾਂ ਰਹਿ ਗਿਆ ਔਰ ਬੜੀ ਦੇਰੀ ਦੇ ਨਾਲ ਤੁਹਾਡੇ ਨਾਮ ਦਾ ਐਲਾਨ ਹੋਇਆ, ਤੁਸੀਂ ਸਮਝਦੇ ਹੋ ਇਸ ਨਾਲ ਕੋਈ ਪਰੇਸ਼ਾਨੀ ਆਏਗੀ ਤੁਹਾਨੂੰ ਚੋਣ ਲੜਨ ਦੇ ਵਿੱਚ?
ਦੇਖੋ, ਕੱਲ ਕੇਜਰੀਵਾਲ ਜੀ ਨੇ ਵੀ ਸਾਰਿਆਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਕਿ ਸਾਰੇ ਸਾਰੇ ਜਿੰਨੇ ਵੀ ਕੱਲ ਰੈਲੀ 'ਚ ਸਾਥੀ ਆਏ ਸੀਗੇ ਸਾਰਿਆਂ ਨੂੰ ਪੁੱਛਿਆ ਤੇ ਫਿਰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਕੈਂਡੀਡੇਟ ਬਣਾ ਦਈਏ। ਤੇ ਗੱਲ ਇਹ ਆ ਕਿ ਇਹ ਜਿਹੜੀ ਲੜਾਈ ਹੈਗੀ ਆ, ਇਹ ਨਸ਼ਿਆਂ ਦੇ ਖਿਲਾਫ ਲੜਾਈ ਆ। ਬਿਕਰਮ ਮਜੀਠੀਆ ਉਹ ਬੰਦਾ ਹੈ ਜਿਹਦੇ ਆਸ਼ੀਰਵਾਦ ਨਾਲ ਇਹ ਨਸ਼ਿਆਂ ਦਾ ਕੰਮ ਹੋਇਆ। ਸੋ ਸਾਰੇ ਪੰਜਾਬ ਨੇ ਇੱਥੇ ਰਲ ਕੇ ਆ ਕੇ ਇੱਥੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨਾ ਹੈ ਤੇ ਬਿਕਰਮ ਮਜੀਠੀਆ ਜਿਹੜਾ ਸਰਗਨਾ ਹੈ ਨਸ਼ਿਆਂ ਦੇ ਇਹ ਗੰਦੇ ਕੰਮ ਦਾ, ਉਹਨੂੰ ਨਾ ਕੇਵਲ ਇਹ ਇਲੈਕਸ਼ਨ ਹਰਾਉਣੀ ਆ, ਉਹਦੀ ਜ਼ਮਾਨਤ ਜ਼ਬਤ ਕਰਾਉਣੀ ਆ, ਬਲਕਿ ਉਹਨੂੰ ਜੇਲ੍ਹ ਦੇ ਵਿੱਚ ਵੀ ਪਾਉਣਾ ਬਿਕਰਮ ਮਜੀਠੀਆ ਨੂੰ ਤੇ ਜਿਹੜੇ ਇਹਦੇ ਨਾਲ ਕਰਿੰਦੇ ਤਲਬੀਰ ਸ਼ਲਬੀਰ ਜਿੰਨੇ ਦੇ ਨਾਲ ਹੋਰ ਕਰਿੰਦੇ ਹੈਗੇ ਆ, ਜਿਹੜੇ ਇਸ ਗਲਤ ਕੰਮ ਦੇ ਵਿੱਚ, ਇਸ ਗੰਦੇ ਕੰਮ ਦੇ ਵਿੱਚ, ਡਰੱਗਸ ਦੇ ਕੰਮ ਦੇ ਵਿੱਚ ਸ਼ਾਮਲ ਨੇ, ਇਹਨਾਂ ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ, ਜੇਲ੍ਹ 'ਚ ਪਾਉਣਾ ਹੈ ਤੇ ਪੰਜਾਬ ਨੂੰ ਇਨਸਾਫ ਦਿਵਾਉਣਾ ਹੈ।
ਕੱਲ ਸੰਜੇ ਸਿੰਘ ਜੀ ਵੱਲੋਂ ਬਿਕਰਮ ਮਜੀਠੀਆ ਦੇ ਉਸ ਬਿਆਨ ਦਾ ਜ਼ਿਕਰ ਕੀਤਾ ਗਿਆ ਜਿਸ ਵਿੱਚ ਉਹਨਾਂ ਨੇ ਤੁਹਾਨੂੰ ਬੱਕਰੀ ਦਾ ਬਲੀ ਦਾ ਬੱਕਰਾ ਕਰਾਰ ਕੀਤਾ ਸੀ, ਕਿਉਂਕਿ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਸਾਹਿਬ ਖੁਦ ਆ ਕੇ ਲੜਨ, ਤੁਹਾਨੂੰ ਉਹਨਾਂ ਨੇ ਬਲੀ ਦਾ ਬੱਕਰਾ ਬਣਾਇਆ। ਤੁਸੀਂ ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਸ ਤਰ੍ਹਾਂ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਲੋਕ ਡਿਸਾਈਡ ਕਰਦੇ ਆ ਕਿ ਕੌਣ ਜਿੱਤੂਗਾ, ਕੌਣ ਹਾਰੂਗਾ। ਇਸ ਤਰ੍ਹਾਂ ਦੀ ਭਾਸ਼ਾ ਦਾ ਉਪਯੋਗ ਬਿਕਰਮ ਮਜੀਠੀਆ ਕਰਦੇ ਆ।
ਸਲਾਟਰ ਹਾਊਸ ਉਹ ਕਹਿੰਦੇ, ਉੱਥੇ ਤਾਂ ਕਸਾਈ ਹੁੰਦੇ ਜਿੱਥੋਂ ਦੀ ਉਹ ਗੱਲ ਕਰ ਰਹੇ ਆ। ਡੈਮੋਕ੍ਰੇਸੀ ਦੇ ਵਿੱਚ ਲੀਡਰ ਹੁੰਦੇ ਆ ਜਿਨ੍ਹਾਂ ਦੀ ਲੋਕ ਇੱਜ਼ਤ ਕਰਦੇ ਆ। ਉਹ ਇਸ ਤਰ੍ਹਾਂ ਦੀ ਸ਼ਬਦਾਵਲੀ ਸਲਾਟਰ ਹਾਊਸ ਦੀ ਉਹ ਗੱਲ ਕਰਦੇ ਹੈਗੇ ਆ, ਉਹ ਬਲੀ ਦੇ ਬੱਕਰੇ ਦੀ ਗੱਲ ਕਰਦੇ, ਇਹ ਤਾਂ ਕਸਾਈ ਕਸਾਈਆਂ ਦਾ ਕੰਮ ਹੁੰਦਾ। ਸੋ ਡੈਮੋਕ੍ਰੇਸੀ ਹੈ, ਲੋਕ ਡਿਸਾਈਡ ਕਰਨਗੇ ਕਿ ਕੌਣ ਅਸੈਂਬਲੀ ਜਾਊਗਾ, ਕੌਣ ਜੇਲ੍ਹ 'ਚ ਜਾਊਗਾ।
ਇੱਕ ਇਹ ਵੀ ਸਵਾਲ ਕੀਤਾ ਜਾ ਰਿਹਾ ਕਿ ਤੁਹਾਨੂੰ ਪਹਿਲਾਂ ਮੋਹਾਲੀ ਤੋਂ ਇਲੈਕਸ਼ਨ ਲੜਨ ਲਈ ਕਿਹਾ ਗਿਆ, ਹੁਣ ਇੱਥੋਂ ਤੁਹਾਡਾ ਅੰਮ੍ਰਿਤਸਰ ਦੇ ਨਾਲ ਜਾਂ ਫਿਰ ਮਾਝੇ ਦੇ ਨਾਲ ਕੀ ਰਿਸ਼ਤਾ ਹੈ?
ਦੇਖੋ ਜੀ, ਮੈਂ ਮੇਰਾ ਜਿਹੜਾ ਬਰਥ ਹੈਗਾ ਉਹ ਅੰਮ੍ਰਿਤਸਰ ਦਾ ਹੈਗਾ। ਬਿਕਰਮ ਮਜੀਠੀਆ ਦਾ ਬਰਥ ਤਾਂ ਦਿੱਲੀ ਦਾ ਹੈ। ਮੇਰਾ ਬਰਥ ਅੰਮ੍ਰਿਤਸਰ ਦਾ, ਬਿਕਰਮ ਮਜੀਠੀਆ ਦਾ ਦਿੱਲੀ ਦਾ ਬਰਥ ਹੈਗਾ। ਤੇ ਗੱਲ ਇਹ ਹੈ ਕਿ ਇਹ ਮੇਰੀ ਜਨਮ ਭੂਮੀ ਹੈਗੀ ਆ, ਇਹੀ ਮੇਰੀ ਕਰਮ ਭੂਮੀ ਹੈ ਤੇ ਆਪਾਂ ਇੱਥੇ ਰਲ ਮਿਲ ਕੇ ਇਹ ਜਿਹੜਾ ਨਸ਼ਿਆਂ ਦਾ ਇੱਥੇ ਏਡਾ ਵੱਡਾ ਇੱਥੇ ਇੱਕ ਜਿਹਨੂੰ ਕਹਿੰਦੇ ਆ ਡਿਜ਼ੀਜ਼ ਕਹਿੰਦੇ ਆ, ਬਿਮਾਰੀ ਹੈਗੀ ਆ, ਐਪੀਡੈਮਿਕ ਹੈਗਾ, ਇਹ ਨਸ਼ਿਆਂ ਦਾ ਬਿਲਕੁਲ ਆਪਾਂ ਅੰਤ ਕਰਨਾ ਹੈ ਤੇ ਜਿਹੜੇ ਨੌਜਵਾਨ ਇਸ ਰਸਤੇ 'ਚ ਰਸਤੇ ਤੇ ਭਟਕ ਗਏ ਨੇ, ਉਹਨਾਂ ਨੂੰ ਵੀ ਆਪਾਂ ਮੇਨ ਸਟ੍ਰੀਮ 'ਚ ਲੈ ਕੇ ਆਉਣਾ ਹੈ।
ਹੁਣ ਤੁਹਾਡੇ ਨਾਮ ਦਾ ਐਲਾਨ ਹੋ ਗਿਆ, ਤੁਸੀਂ ਹਲਕੇ ਦੇ ਵਿੱਚ ਜਾਓਗੇ ਜਾਂ ਫਿਰ ਜਾਂਦੇ ਹੋਗੇ, ਆਮ ਜੋ ਲੋਕ ਨੇ ਉੱਥੋਂ ਦੇ ਉਹਨਾਂ ਦੀਆਂ ਕੀ ਮੁਸ਼ਕਲਾਂ ਨੇ, ਕਿਸ ਮੁੱਦੇ ਨੂੰ ਲੈ ਕੇ ਤੁਸੀਂ ਚੋਣ ਲੜੋਗੇ?
ਮੈਂ ਹਲਕੇ ਦੇ ਵਿੱਚ ਲੋਕਾਂ ਦੇ ਨਾਲ ਜੋ ਉਹਨਾਂ ਦੀਆਂ ਸਮੱਸਿਆਵਾਂ ਦਾ ਪਤਾ ਲੱਗਿਆ, ਉੱਥੇ ਇੰਨੀ ਜ਼ਿਆਦੀ ਬੇਰੋਜ਼ਗਾਰੀ ਹੈ, ਨੌਜਵਾਨ ਬੇਰੋਜ਼ਗਾਰ ਨੌਜਵਾਨ ਨਸ਼ਿਆਂ ਤੇ ਲੱਗੇ ਹੋਏ ਆ। ਹਰ ਦੂਜੇ ਘਰ 'ਚ ਉੱਥੇ ਦੇਖੀਦਾ ਹੈ ਕਿ ਉੱਥੇ ਨਸ਼ਿਆਂ 'ਚ ਨੌਜਵਾਨ ਪੀੜਤ ਨੇ। ਮੈਂ ਗਿਆ ਉੱਥੇ ਮੱਤੇਵਾਲ ਪਿੰਡ ਜਾ ਰਿਹਾ ਸੀਗਾ ਤੇ ਇੱਕ ਨੌਜਵਾਨ ਚਿੱਟਾ ਖਾ ਕੇ ਸੜਕ ਤੇ ਡਿੱਗਿਆ ਸੀ, ਫੋਟੋ ਵੀ ਉਹਨਾਂ ਨੇ ਲਈ ਤੇ ਮੂਵੀ ਬਣਾਈ। ਮਤਲਬ ਇਹ ਹਾਲ ਕਰ ਦਿੱਤਾ। ਬੇਰੋਜ਼ਗਾਰੀ ਦੀ ਸਮੱਸਿਆ ਹੈ ਇੱਥੇ, ਡਰੱਗਸ ਦੀ ਸਮੱਸਿਆ ਹੈ, ਕੋਈ ਇੰਡਸਟਰੀ, ਕੋਈ ਪ੍ਰੋਜੈਕਟ ਨਹੀਂ ਇੱਥੇ ਆਇਆ ਬਿਲਕੁਲ। ਇੱਥੇ ਤੁਸੀਂ ਸਿਹਤ ਦੀ ਫੈਸਿਲਿਟੀ ਦੇਖ ਲਓ, ਕੋਈ ਨਹੀਂ ਹੈਗੀ। ਐਜੂਕੇਸ਼ਨ ਦਾ ਤੁਸੀਂ ਦੇਖ ਲਓ, ਇੱਥੇ ਕੋਈ ਵੀ ਵੱਡਾ ਇੰਸਟੀਟਿਊਸ਼ਨ ਨਹੀਂ ਬਣਿਆ। ਕਿਉਂਕਿ ਗੱਲ ਇਹ ਆ ਕਿ ਤੁਸੀਂ ਦੇਖੋ ਦੁਨੀਆ ਦੇ ਵਿੱਚ ਜਿਹੜੀ ਇਲੈਕਸ਼ਨਾਂ ਲੜੀਆਂ ਜਾਂਦੀਆਂ, ਪੋਲਿਟਿਕਸ ਹੁੰਦੀ ਆ, ਉਹ ਹੁੰਦੀ ਆ ਉੱਥੇ ਫੋਕਸ ਹੁੰਦਾ ਹੈਲਥ ਦੇ ਉੱਪਰ, ਉੱਥੇ ਹੁੰਦਾ ਹੈ ਐਜੂਕੇਸ਼ਨ ਦੇ ਉੱਪਰ, ਉੱਥੇ ਹੁੰਦਾ ਇੰਡਸਟਰੀਲਾਈਜੇਸ਼ਨ ਦੇ ਉੱਪਰ, ਉਹਦੇ ਕਿਸਾਨ ਵੈਲਫੇਅਰ, ਯੂਥ ਵੈਲਫੇਅਰ ਉਹਦੇ ਉੱਪਰ ਹੁੰਦਾ ਹੈ। ਇਹ ਤਾਂ ਇੱਥੇ ਲੋਕਾਂ ਨੂੰ ਚਿੱਟੇ ਤੇ ਲਾ ਲਾ ਕੇ ਤੇ ਬਿਲਕੁਲ ਇੱਕ ਬਿਕਰਮ ਮਜੀਠੀਏ ਨੇ ਉੱਥੇ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਹੋਇਆ ਹੈ।
ਇੱਕ ਆਖਰੀ ਸਵਾਲ, ਕੱਲ ਜਦੋਂ ਅਰਵਿੰਦ ਕੇਜਰੀਵਾਲ ਰੈਲੀ ਸਮਾਪਤ ਕਰਨ ਤੋਂ ਬਾਅਦ ਜਾਣ ਲੱਗੇ ਤਾਂ ਮੀਡੀਆ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਔਰ ਉਸ ਦੌਰਾਨ ਉਹਨਾਂ ਨੇ ਕਿਹਾ ਕਿ ਜੋ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਪੰਜਾਬ ਦੇ ਪੰਜਾਬ ਦਾ ਪਾਣੀ ਹੈ ਉਸ ਤੇ ਦਿੱਲੀ ਦੇ ਲੋਕਾਂ ਦਾ ਹੱਕ ਹੈ, ਤਾਂ ਉਹਨਾਂ ਨੇ ਕਿਹਾ ਬਿਲਕੁਲ ਹੈ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਇਸ ਚੀਜ਼ ਤੇ ਵੀ ਰਾਜਨੀਤੀ ਸ਼ੁਰੂ ਹੋ ਗਈ ਹੈ, ਜੋ ਕਾਂਗਰਸ ਔਰ ਅਕਾਲੀ ਦਲ ਵੱਲੋਂ ਕੇਜਰੀਵਾਲ ਜੀ ਨੂੰ ਦੋਗਲੀ ਨੀਤੀ ਵਾਲੇ ਨੇਤਾ ਦੱਸਿਆ ਜਾ ਰਿਹਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਡਿਸਟੋਰਟਡ ਗੱਲ ਆ ਜੀ। ਉਹ ਤਾਂ ਆਪਣੀ ਗੱਡੀ ਵੱਲ ਜਾ ਰਹੇ ਸੀਗੇ ਤੇ ਉਹਨਾਂ ਨੇ ਬਿਲਕੁਲ ਠੀਕ ਹੈ ਜੀ ਕਿਹਾ, ਜਦੋਂ ਕਿ ਗਿਆਰਾਂ ਦਸੰਬਰ ਜਗਰਾਉਂ 'ਚ ਉਹਨਾਂ ਨੇ ਬੈਠ ਕੇ ਬਿਲਕੁਲ ਸਟੈਂਡ ਕਲੀਅਰ ਕੀਤਾ ਹੈ ਕਿ ਕਿਸੇ ਕੀਮਤ ਤੇ ਇੱਕ ਵੀ ਬੂੰਦ ਪਾਣੀ ਦਾ ਪੰਜਾਬ ਤੋਂ ਬਾਹਰ ਨਹੀਂ ਜਾਊਗਾ, ਪੰਜਾਬੀਆਂ ਦੇ ਨਾਲ ਕਦੀ ਇਨਜਸਟਿਸ ਨਹੀਂ ਹੋਊਗਾ, ਕਿਉਂਕਿ ਪੰਜਾਬ ਦੇ ਕੋਲ ਬਹੁਤ ਘੱਟ ਪਾਣੀ ਹੈਗਾ। ਉਹਨਾਂ ਨੇ ਆਪਣਾ ਬਿਲਕੁਲ ਜਿਹੜਾ ਬਿਆਨ ਹੈਗਾ ਉਹਨਾਂ ਨੇ ਸਪਸ਼ਟ ਕੀਤਾ, ਉਹਨਾਂ ਨੇ ਵਿਸਤਾਰ ਦੇ ਵਿੱਚ ਦੱਸਿਆ ਹੈ। ਤੇ ਇਹ ਤਾਂ ਉਹ ਗੱਡੀ ਵੱਲ ਜਾਣ ਲੱਗੇ ਸੀ, ਉਹਨਾਂ ਨੇ ਕਿਹਾ ਬਿਲਕੁਲ ਠੀਕ ਹੈ ਜੀ, ਉਹੀ ਗੱਲ ਅੱਜ ਇਹਨਾਂ ਨੇ ਫਰੰਟ ਪੇਜਾਂ ਤੇ ਲਿਖਤੀ। ਉਹਦਾ ਕਾਰਨ ਕੀ ਹੈ ਕਿ ਸ਼ਡਯੰਤਰ ਹੋ ਰਿਹਾ ਆਮ ਆਦਮੀ ਦੇ ਖਿਲਾਫ। ਅਰਵਿੰਦ ਕੇਜਰੀਵਾਲ ਜੀ ਉਹ ਸ਼ਖਸ ਨੇ ਜਿਨ੍ਹਾਂ ਨੇ ਭ੍ਰਸ਼ਟਾਚਾਰ ਦੇ ਖਿਲਾਫ ਐਡਾ ਵੱਡਾ ਅੰਦੋਲਨ ਖੜਾ ਕੀਤਾ। ਅਰਵਿੰਦ ਕੇਜਰੀਵਾਲ ਜੀ ਨੇ ਤਾਂ ਆਪਣਾ ਸਟੈਂਡ ਐਸ ਵਾਈ ਐਲ ਤੇ ਕਲੀਅਰ ਕਰਤਾ, ਪਾਣੀ ਦੇ ਮੁੱਦਿਆਂ ਤੇ ਕਲੀਅਰ ਕੀਤਾ ਹੈ, ਪਰ ਅੱਜ ਤੱਕ ਨਰਿੰਦਰ ਮੋਦੀ ਨੇ ਆਪਣਾ ਸਟੈਂਡ ਨਹੀਂ ਕਲੀਅਰ ਕੀਤਾ, ਪ੍ਰਾਈਮ ਮਿਨਿਸਟਰ ਨੇ, ਸੋਨੀਆ ਗਾਂਧੀ ਨੇ ਆਪਣਾ ਸਟੈਂਡ ਨਹੀਂ ਕਲੀਅਰ ਕੀਤਾ, ਇੰਦਰਾ ਗਾਂਧੀ ਰਜੀ ਰਾਹੁਲ ਗਾਂਧੀ ਨੇ ਨਹੀਂ ਕਲੀਅਰ ਕੀਤਾ ਆਪਣਾ ਸਟੈਂਡ, ਸੋਨੀਆ ਗਾਂਧੀ ਨੇ ਕਲੀਅਰ ਨਹੀਂ ਕੀਤਾ ਆਪਣਾ ਸਟੈਂਡ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਆਪਣਾ ਅੱਜ ਤੱਕ ਸਟੈਂਡ ਨਹੀਂ ਕਲੀਅਰ ਕੀਤਾ। ਕਿਉਂਕਿ ਗੱਲ ਇਹ ਹੈ ਕਿ ਜੇ ਤੁਸੀਂ ਇਤਿਹਾਸ ਦੇਖੋ ਤਾਂ ਉਹ ਬਾਦਲ ਸਰਕਾਰ ਸੀਗੀ ਉੱਨੀ ਸੌ ਅਠੱਤਰ ਦੀ, ਜਦੋਂ ਨੋਟੀਫਿਕੇਸ਼ਨ ਹੋਇਆ ਸੀਗਾ ਐਸ ਵਾਈ ਐਲ ਦੀ ਜ਼ਮੀਨ ਐਕਵਾਇਰ ਕਰਨ ਦਾ ਨੋਟੀਫਿਕੇਸ਼ਨ ਹੋਇਆ ਸੀ, ਉਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਜਦੋਂ ਟੱਕ ਲੱਗਾ ਕਪੂਰੀ ਦੇ ਵਿੱਚ, ਉਦੋਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਐਮਪੀ ਸੀ ਪਟਿਆਲੇ ਦੇ, ਕਾਂਗਰਸ ਦੇ ਐਮਪੀ ਸੀ, ਉਹਨਾਂ ਨੇ ਇੰਦਰਾ ਗਾਂਧੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉੱਥੇ ਟੱਕ ਲਾਇਆ ਕਪੂਰੀ 'ਚ ਐਸ ਵਾਈ ਐਲ ਦਾ। ਜਦੋਂ ਕੰਸਟਰਕਸ਼ਨ ਹੋਈ ਇਸ ਕਨਾਲ ਦੀ, ਉਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਉਹੀ ਕੈਪਟਨ ਅਮਰਿੰਦਰ ਸਿੰਘ ਉਸ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਸੀ।
ਤੁਸੀਂ ਸ਼ੜਯੰਤਰ ਦੀ ਗੱਲ ਕੀਤੀ, ਸ਼ੜਯੰਤਰ ਕੌਣ ਰਚ ਰਿਹਾ?
ਇਹਨਾਂ ਦੋਨਾਂ ਪਾਰਟੀਆਂ ਨੇ ਪੰਜਾਬ ਦੇ ਖਿਲਾਫ, ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਖਿਲਾਫ ਜੋ ਇਹਨਾਂ ਨੇ ਕੀਤਾ, ਇਹੀ ਕਾਰਨ ਆ ਕਿ ਸਾਡਾ ਅੱਜ ਇੱਕੀਵੀਂ ਸਦੀ 'ਚ ਵੀ ਇਹ ਹਾਲ ਆ। ਇਹੀ ਕਾਰਨ ਆ ਕਿ ਅਨਇੰਪਲੋਇਮੈਂਟ ਹੈਗੀ ਹੈ, ਇਹੀ ਕਾਰਨ ਆ ਕਿ ਅੱਜ ਸਾਡੇ ਕੋਲ ਪੀਣ ਦਾ ਪਾਣੀ ਨਹੀਂ, ਅੱਜ ਸਾਡੇ ਕੋਲ ਹੈਲਥ ਫੈਸਿਲਿਟੀਜ਼ ਕੁਝ ਨਹੀਂ ਹੈਗੀਆਂ, ਅੱਜ ਐਜੂਕੇਸ਼ਨ ਫੈਸਿਲਿਟੀਜ਼ ਕੁਝ ਨਹੀਂ ਹੈਗੀਆਂ, ਕਿਸਾਨ ਸੁਸਾਈਡ ਕਰ ਰਹੇ ਆ।
ਤੁਸੀਂ ਇਹ ਨਹੀਂ ਸਮਝਦੇ ਕਿ ਤੁਸੀਂ ਇਹ ਨਹੀਂ ਸਮਝਦੇ ਕਿ ਕੱਲ ਬਦ ਇੰਤਜ਼ਾਮੀ ਜਿਹੜੀ ਸੀ ਉਹਦੇ ਕਰਕੇ, ਕਿਉਂਕਿ ਜੇਕਰ ਕੇਜਰੀਵਾਲ ਸਾਹਿਬ ਆਰਾਮ ਨਾਲ ਬੈਠ ਕੇ ਮੀਡੀਆ ਨਾਲ ਗੱਲ ਕਰਦੇ ਤਾਂ ਇਹ ਗੱਲ ਨਹੀਂ ਸੀ, ਪਰ ਜੋ ਸਵਾਲ ਹੈ ਉਸ ਟੇਪ ਦੇ ਵਿੱਚ ਜਾਂ ਜੋ ਤੁਸੀਂ ਆਡੀਓ ਸੁਣੀ ਉਸ ਦੇ ਵਿੱਚ ਸਵਾਲ ਬਿਲਕੁਲ ਕਲੀਅਰ ਸੀ ਔਰ ਤੁਸੀਂ ਕਹਿ ਰਹੇ ਹੋ ਕਿ ਉਸ ਚੀਜ਼ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਉਹਨਾਂ ਦੀ ਉਹਨਾਂ ਦਾ ਫਲਾਈਟ ਦਾ ਸਮੇਂ ਹੋ ਗਿਆ ਸੀ ਕੱਲ੍ਹ, ਥੋੜਾ ਲੇਟ ਹੋ ਰਿਹਾ ਸੀਗਾ ਤੇ ਉਹਨਾਂ ਦੇ ਫਲਾਈਟ ਦਾ ਸਮੇਂ ਹੋ ਰਿਹਾ ਸੀਗਾ, ਤੇ ਇਸ ਕਰਕੇ ਉਹਨਾਂ ਨੇ ਬਿਲਕੁਲ ਠੀਕ ਹੈ ਜੀ ਕਹਿ ਕੇ ਜਾ ਰਹੇ ਸੀ, ਜਦੋਂ ਕਿ ਉਹਨਾਂ ਨੇ ਆਪਣਾ ਬਿਲਕੁਲ ਵਿਸਤਾਰ ਸਟੈਂਡ ਕਲੀਅਰ ਕੀਤਾ ਹੋਇਆ, ਉਹਦੀ ਪੂਰੀ ਵੀਡੀਓ ਆ, ਉਹੀ ਸਟੈਂਡ ਆ। ਅੱਜ ਮੈਂ ਪ੍ਰੈਸ ਕਾਨਫਰੰਸ ਕੀਤੀ ਹੈ, ਮੈਂ ਸਪੋਕਸਪਰਸਨ ਆਮ ਆਦਮੀ ਪਾਰਟੀ ਦਾ ਤੇ ਮੈਂ ਲੀਗਲ ਹੈੱਡ ਵੀ ਆਮ ਆਦਮੀ ਪਾਰਟੀ ਦਾ, ਮੈਂ ਸਟੈਂਡ ਪੂਰਾ ਕਲੀਅਰ ਕੀਤਾ ਹੈਗਾ। ਉਹੀ ਸਟੈਂਡ ਜਿਹੜਾ ਗਿਆਰਾਂ ਦਸੰਬਰ ਨੂੰ ਉਹਨਾਂ ਨੇ ਬੈਠ ਕੇ ਪੂਰੇ ਵਿਸਤਾਰ ਦੇ ਵਿੱਚ, ਡੀਟੇਲ ਦੇ ਵਿੱਚ ਮੀਡੀਆ ਨੂੰ ਦੱਸਿਆ ਸੀ, ਉਹੀ ਸਟੈਂਡ ਆਮ ਆਦਮੀ ਪਾਰਟੀ ਦਾ, ਉਹੀ ਸਟੈਂਡ ਆ ਅਰਵਿੰਦ ਕੇਜਰੀਵਾਲ ਜੀ ਦਾ।
ਬਹੁਤ ਬਹੁਤ ਸ਼ੁਕਰੀਆ। ਇਹ ਹਨ Himmat Shergill. ਇਹਨਾਂ ਦਾ ਕਹਿਣਾ ਹੈ ਕਿ ਜੋ ਕੱਲ ਬਿਆਨ ਅਰਵਿੰਦ ਕੇਜਰੀਵਾਲ ਦਾ ਮੀਡੀਆ ਦੇ ਵਿੱਚ ਦਿਖਾਇਆ ਜਾ ਰਿਹਾ ਉਸ ਦੇ ਨਾਲ ਤੋੜ ਮਰੋੜ ਕੀਤੀ ਗਈ ਹੈ ਔਰ ਉਸ ਦੇ ਪਿੱਛੇ ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਵਿਰੋਧੀ ਪਾਰਟੀਆਂ ਜੋ ਆਮ ਆਦਮੀ ਪਾਰਟੀ ਦੇ ਸਿਆਸੀ ਵਿਰੋਧੀ ਹਨ ਉਹਨਾਂ ਦੀ ਇਹ ਸਾਜ਼ਿਸ਼ ਹੈ। ਰਾਜੀਵ ਸ਼ਰਮਾ, A B P Sanjha, Amritsar.